ਗੁਰਬਖਸ਼ ਸਿੰਘ ਦੀ ਕਹਾਣੀ ਅਣਵਿਆਹੀ ਮਾਂ ਦਾ ਅਗਲਾ ਭਾਗ 6 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਸੁਣਦੇ ਰਹੋ Sweemedia 11 ਤੇ ਕਹਾਣੀ ਦਾ ਅਗਲਾ ਭਾਗ। ਕਈ ਮਹੀਨੇ ਹੋਰ ਲੰਘ ਗਏ। ਮਾਤਾ ਪਿਤਾ ਤੇ ਡਾਕਟਰ ਲਾਲ ਚਿਤਰੰਜਨ ਦੀਆਂ ਖੇਡਾਂ ਨਾਲ ਰੱਜਦੇ ਨਹੀਂ ਸਨ। ਇਹ ਚਾਰੇ ਸਾਰਾ ਸਾਰਾ ਦਿਨ ਚਮਨ ਵਿੱਚ ਖੇਡਦੇ ਰਹਿੰਦੇ, ਘੋੜਾ ਘੋੜਾ ਖੇਡਦੇ, ਗੇਂਦ ਛਿੱਕਾ ਖੇਡਦੇ, ਲੁਕਣ ਮੀਟੀ ਖੇਡਦੇ, ਛੂਹਣ ਛੁਹਾਈ ਖੇਡਦੇ। ਪ੍ਰਭਾ ਦੀ ਵਿਹਲ ਦਿਨੋਂ ਦਿਨ ਘਟਦੀ ਗਈ। ਉਹਦੀ ਦਰਜੀ ਸ਼ਾਖ ਵਿੱਚ ਕਈ ਇਸਤਰੀਆਂ ਆ ਗਈਆਂ ਸੀ। ਉਹਦੇ ਨਰਸਿੰਗ ਹੋਮ ਵਿੱਚ ਕਈ ਬਿਮਾਰ ਆਉਂਦੇ ਤੇ ਰਾਜੀ ਹੋ ਹੋ ਅਸੀਸਾਂ ਦਿੰਦੇ। ਉਹ ਬਾਹਰ ਵੀ ਬਿਮਾਰਾਂ ਨੂੰ ਦੇਖਣ ਜਾਂਦੀ। ਇੱਕ ਬਿਮਾਰ ਨੇ ਇੱਕ ਦਿਨ ਉਹਦੇ ਹੱਥ ਚੁੰਮ ਕੇ ਉਹਨੂੰ ਉਹ ਸਿਉਣ ਵਾਲੀ ਮਸ਼ੀਨ ਦਿਖਾਈ ਸੀ ਜਿਹੜੀ ਕਦੇ ਪ੍ਰਭਾ ਦੀ ਚੋਰੀ ਹੋ ਗਈ ਸੀਗੀ। ਉਸ ਬਿਮਾਰ ਨੇ ਆਪਣੀਆਂ ਕਰਨੀਆਂ ਦੀ ਖਿਮਾ ਮੰਗੀ ਸੀ, ਪਰ ਏਡੀ ਕਮ ਫੁਰਸਤੀ ਵਿੱਚ ਵੀ ਉਹਨੂੰ ਸਹਾਰਨਪੁਰ ਦੇ ਕੁਲੀ ਦਾ ਖਿਆਲ ਆ ਜਾਂਦਾ ਸੀਗਾ। ਓੜਕ ਇੱਕ ਵਰ੍ਹੇ ਮਗਰੋਂ ਉਸ ਵਕਤ ਕੱਢ ਹੀ ਲਿਆ ਤੇ ਸਹਾਰਨਪੁਰ ਚਲੀ ਗਈ ਸੀਗੀ, ਪਰ ਸੁਖਰਾਜ ਉੱਥੇ ਨਹੀਂ ਸੀਗਾ। ਸਟੇਸ਼ਨ ਮਾਸਟਰ ਨੇ ਦੱਸਿਆ, ਕਈ ਵਰ੍ਹਿਆਂ ਤੋਂ ਉਹ ਉੱਥੇ ਕੁਲੀ ਦਾ ਕੰਮ ਕਰ ਰਿਹਾ ਸੀ। ਕੁਲੀਆਂ ਦਾ ਲੀਡਰ ਸੀਗਾ। ਸੰਜਮੀ ਸੁਸਾਇਟੀ ਵਿੱਚ ਰੋਜ਼ਾਨਾ ਸਾਰੇ ਕੁਲੀ 2 ਆਨੇ ਜਮ੍ਹਾਂ ਕਰਾਉਂਦੇ ਸਨ। ਮਹੀਨੇ ਵਿੱਚ 400 ਰੁਪਈਆ ਜਮ੍ਹਾਂ ਹੋ ਜਾਂਦਾ ਸੀਗਾ। ਹੁਣ ਉਹਨਾਂ ਕੋਲ ਕਈ ਹਜ਼ਾਰ ਰੁਪਈਆ ਜਮ੍ਹਾਂ ਹੋ ਗਿਆ ਸੀਗਾ। ਇੱਥੇ ਕੁਝ ਦੂਰ ਉਹਨਾਂ ਨੇ ਇੱਕ ਸਾਂਝਾ ਖੇਤੀ ਦਾ ਫਾਰਮ ਸ਼ੁਰੂ ਕੀਤਾ ਹੈ। ਸੁਖਰਾਜ ਉਹਨਾਂ ਦਾ ਪ੍ਰਧਾਨ ਹੈ ਤੇ ਉਹ ਫਾਰਮ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। 15-20 ਕੁਲੀ ਇੱਥੋਂ ਦੇ ਉਹ ਨਾਲ ਲੈ ਗਿਆ ਹੈ ਤੇ ਇੱਥੋਂ ਦੇ ਬਾਕੀ ਕੁਲੀ ਵੀ ਉਸ ਫਾਰਮ ਦੇ ਮੈਂਬਰ ਹਨ। ਉਸੇ ਤਰ੍ਹਾਂ ਫੰਡ ਜਮ੍ਹਾਂ ਕਰਦੇ ਹਨ, ਵਾਰੀ-ਵਾਰੀ ਫਾਰਮ ਉੱਤੇ ਵੀ ਜਾਂਦੇ ਹਨ। ਪ੍ਰਭਾ ਮੁੜ ਆਈ, ਸੋਚਿਆ ਕਦੇ ਫੇਰ ਉਸ ਫਾਰਮ ਉੱਤੇ ਜਾਏਗੀ। ਸਟੇਸ਼ਨ ਮਾਸਟਰ ਨੂੰ ਉਸ ਨੇ ਆਪਣਾ ਪਤਾ ਦਿੱਤਾ। ਸਟੇਸ਼ਨ ਮਾਸਟਰ ਸੁਣ ਕੇ ਬੜਾ ਖੁਸ਼ ਹੋਇਆ ਕਿ ਉਹੀ ਅੰਮ੍ਰਿਤਸਰ ਦੀ ਦੇਸ਼ ਪ੍ਰਸਿੱਧ ਸਾਈਕੋ ਦੀ ਦਿਲ ਦੇ ਮੁਤਾਲਿਆਂ ਦੀ ਇਲਾਜ ਕਰਨ ਵਾਲੀ ਡਾਕਟਰ ਤੇ ਹਿੰਦੁਸਤਾਨ ਦੀ ਫਲੋਰੈਂਸ ਨਾਈਟਿੰਗੇਲ ਸੀਗੀ। ਪ੍ਰਭਾ ਨੂੰ ਵਾਪਸ ਪੁੱਜਿਆ ਅਜੇ ਹਫ਼ਤਾ ਨਹੀਂ ਸੀ ਹੋਇਆ ਹੋਣਾਗਾ ਕਿ ਸਹਾਰਨਪੁਰ ਦੇ ਸਟੇਸ਼ਨ ਮਾਸਟਰ ਦੀ ਤਾਰ ਆ ਗਈ। ਸੁਖਰਾਜ ਘੋੜੇ ਤੋਂ ਡਿੱਗ ਪਿਆ, ਬੜੀਆਂ ਸੱਟਾਂ ਲੱਗੀਆਂ, ਜੇ ਆ ਸਕੋ ਤਾਂ। ਸੁਖਰਾਜ ਦੀ ਸੱਜੀ ਤੇ ਖੱਬੀ ਲੱਤ ਦੋਵੇਂ ਟੁੱਟ ਗਈਆਂ ਸਨ। ਸਿਰ ਉੱਤੇ ਵੀ ਬੜੀਆਂ ਸੱਟਾਂ ਲੱਗੀਆਂ। ਉੱਥੇ ਡਾਕਟਰ ਸੱਦਣਾ ਵਿਅਰਥ ਸੀਗਾ। ਲਾਰੀ ਵਿੱਚ ਪਾ ਕੇ ਸੁਖਰਾਜ ਨੂੰ ਸਹਾਰਨਪੁਰ ਦੇ ਵੱਡੇ ਹਸਪਤਾਲ ਵਿੱਚ ਲਿਆਂਦਾ ਗਿਆ। ਉਹਦੇ ਸਾਥੀ ਉਹਦੇ ਉੱਤੋਂ ਸਭ ਕੁਝ ਵਾਰ ਸਕਦੇ ਸਨ। ਇੱਕ ਸਪੈਸ਼ਲ ਵਾਰਡ ਵਿੱਚ ਥਾਂ ਲਈ ਗਈ। ਹਸਪਤਾਲ ਦੀ ਸਭ ਲਾਲਚੀ ਫੌਜ ਨੂੰ ਰੁਪਈਏ ਦਿੱਤੇ ਗਏ ਸੀਗੇ। ਸਭ ਅਮਲਾ ਹੁਣ ਮੁੱਲ ਖਰੀਦੇ ਗੋਲਿਆਂ ਵਾਂਗ ਹਰਲ ਹਰਲ ਕਰਦਾ ਸੀਗਾ। ਕੀ ਮਿਹਤਰ ਤੇ ਕੀ ਵੱਡਾ ਡਾਕਟਰ। ਲੋੜ ਸੀ ਤੇ ਚੰਗੀ ਨਰਸ ਦੀ। ਉਹਨਾਂ ਸਟੇਸ਼ਨ ਮਾਸਟਰ ਕੋਲੋਂ ਸਲਾਹ ਪੁੱਛੀ ਕਿ ਲਾਹੌਰੋਂ ਨਰਸ ਮੰਗਾਈ ਜਾਏ, ਪਰ ਸਟੇਸ਼ਨ ਮਾਸਟਰ ਨੂੰ ਮਿਸਿਸ ਗੁਪਤਾ ਦਾ ਖਿਆਲ ਆ ਗਿਆ ਸੀਗਾ। ਇਹ ਵੀ ਯਾਦ ਆ ਗਿਆ ਸੀਗਾ ਕਿ ਉਹਦੇ ਹਮਦਰਦ ਦਿਲ ਵਿੱਚ ਸੁਖਰਾਜ ਦੇ ਕੰਮਾਂ ਤੇ ਸੁਖਰਾਜ ਦੀ ਸ਼ਖਸੀਅਤ ਦੀ ਬੜੀ ਕਦਰ ਸੀਗੀ। ਉਹਦੇ ਹੱਥਾਂ ਵਿੱਚ ਸ਼ਿਫਾ ਵੀ ਆਖਦੇ ਸਨ। ਉਸ ਉਹਨੂੰ ਤਾਰ ਦਿੱਤੀ ਸੀਗੀ ਤੇ ਉਹਦਾ ਅਨੁਮਾਨ ਵੀ ਗਲਤ ਨਹੀਂ ਸੀਗਾ। ਪਹਿਲੀ ਗੱਡੀ ਪ੍ਰਭਾ ਪਹੁੰਚ ਗਈ। ਸਟੇਸ਼ਨ ਮਾਸਟਰ ਉਹਨੂੰ ਹਸਪਤਾਲ ਲੈ ਗਿਆ ਸੀਗਾ। ਡਾਕਟਰਾਂ ਨਾਲ ਮੁਲਾਕਾਤ ਕੀਤੀ। ਉਹਦੀ ਸ਼ੋਹਰਤ ਉਹਨਾਂ ਵੀ ਪੜ੍ਹੀ ਸੁਣੀ ਹੋਈ ਸੀਗੀ।
ਉਹਨਾਂ ਨੇ ਰੋਗੀ ਦੇ ਨਰਸਿੰਗ ਦਾ ਚਾਰਜ ਪ੍ਰਭਾ ਨੂੰ ਦੇ ਦਿੱਤਾ ਸੀਗਾ। ਜਿਹੜੀ ਗੱਲ ਉੱਥੇ ਹਰ ਕਿਸੇ ਦਾ ਮਨ ਮੋਹਦੀ ਸੀਗੀ, ਉਹ ਸੁਖਰਾਜ ਦੇ ਸਾਥੀਆਂ ਦਾ ਹਿੱਤ, ਦਰਦ, ਵਫਾ ਤੇ ਕੁਰਬਾਨ ਹੋਣ ਦੀਆਂ ਇੱਛਾਵਾਂ ਸਨ। ਇਉਂ ਜਾਪਦਾ ਸੀਗਾ ਜੀਕਰ ਜਾਨ ਦੇ ਬਦਲੇ ਜਾਨ ਦੇ ਕੇ ਆਪਣੇ ਮਿੱਤਰ ਪ੍ਰਧਾਨ ਨੂੰ ਬਚਾਉਣ ਲਈ ਉਹਨਾਂ ਵਿੱਚੋਂ ਕਈ ਤਿਆਰ ਸਨ। ਪ੍ਰਭਾ ਵੀ ਜਿਉਂ-ਜਿਉਂ ਸੁਖਰਾਜ ਦੀਆਂ ਗੱਲਾਂ ਸੁਣਦੀ ਸੀਗੀ, ਉਹਦੇ ਸਾਥੀਆਂ ਦੀ ਸੈਨਾ ਵਿੱਚ ਸ਼ਾਮਲ ਹੁੰਦੀ ਜਾਂਦੀ ਸੀ। ਉਹ ਵੀ ਆਪਣੀ ਜਿੰਦ ਦੇ ਕੇ ਉਹਨੂੰ ਬਚਾ ਲੈਣਾ ਕੋਈ ਵੱਡੀ ਕੁਰਬਾਨੀ ਨਹੀਂ ਸੀ ਸਮਝਦੀ ਗੀ। ਤੇ ਸਾਰੇ ਆਖਦੇ ਸਨ, ਡਾਕਟਰ ਵੀ ਮੰਨਦੇ ਸਨ ਕਿ ਜਿਹੜਾ ਆਰਾਮ ਸੁਖਰਾਜ ਨੂੰ ਆਇਆ ਸੀਗਾ, ਇਹ ਦਵਾਈਆਂ ਨਾਲ ਨਹੀਂ, ਨਰਸਿੰਗ ਨਾਲ ਆਇਆ ਸੀਗਾ। ਸੁਖਰਾਜ ਨੂੰ ਲੋੜ ਹੀ ਨਰਸਿੰਗ ਦੀ ਸੀਗੀ ਤੇ ਪ੍ਰਭਾ ਦੀਆਂ ਉਂਗਲਾਂ ਵਿੱਚ ਕੁਦਰਤ ਨੇ ਅਹਿਸਾਸਾਂ ਦਾ ਇਹੋ ਜਿਹਾ ਇਕੱਠ ਕੀਤਾ ਸੀਗਾ ਕਿ ਸੂਈਆਂ ਵਿੱਧੀ ਜਿੰਦ ਵੀ ਉਹਦੇ ਹੱਥੋਂ ਦੁੱਖ ਨਹੀਂ ਸੀ ਸਕਦੀਗੀ। ਸਗੋਂ ਜਿੱਥੇ ਉਹਦੇ ਦਰਦ ਭਰੇ ਪੋਟੇ ਛੂੰਹਦੇ ਸਨ, ਸਾਰਾ ਦਰਦ ਆਪਣੇ ਵਿੱਚ ਖਿੱਚ ਲੈਂਦੇ ਤੇ ਸੁਕਾ ਜਾਂਦੇ ਸਨ। 10 ਦਿਨਾਂ ਬਾਅਦ ਸੁਖਰਾਜ ਖਤਰੇ ਤੋਂ ਬਾਹਰ ਆਖਿਆ ਗਿਆ ਸੀਗਾ। ਫਾਰਮ ਉੱਤੇ ਬੜੀਆਂ ਖੁਸ਼ੀਆਂ ਕੀਤੀਆਂ ਗਈਆਂ। ਸਟੇਸ਼ਨ ਉੱਤੇ ਕੁਲੀਆਂ ਨੇ ਗਰੀਬਾਂ ਦਾ ਸਬਾਬ ਮੁਫ਼ਤ ਚੱਕਿਆ ਤੇ ਬੜੀਆਂ ਵਧਾਈਆਂ ਲਈਆਂ ਸੀਗੀਆਂ। ਪਰ ਸੁਖਰਾਜ ਖੁਸ਼ ਨਹੀਂ ਸੀਗਾ। ਇੱਕ ਤੇ ਪ੍ਰਭਾ ਉਸੇ ਦਿਨ 2 ਰਾਤਾਂ ਲਈ ਅੰਮ੍ਰਿਤਸਰ ਚਲੀ ਗਈ। ਉਹ ਆਖਦੀ ਸੀ ਕਿ ਉਹ ਇੰਨਾ ਬਹੁਤਾ ਚਿਰ ਬਾਹਰ ਨਹੀਂ ਸੀ ਰਹਿ ਸਕਦੀਗੀ। ਉਹਦੇ ਕਈ ਕੰਮ ਤੇ ਕਈ ਦੁਖੀਏ ਉਹਦੇ ਸੁਪਨਿਆਂ ਨੂੰ ਮੱਲੀ ਰੱਖਦੇ ਸਨ। ਦੂਜੀ ਗੱਲ ਇਹ ਕਿ ਸੁਖਰਾਜ ਦਾ ਦਿਲ ਉਸ ਤਰ੍ਹਾਂ ਅਡੋਲ ਨਹੀਂ ਸੀਗਾ ਜੀਕਰ ਇਹ ਪਿਛਲੇ 4 ਵਰ੍ਹੇ ਰਿਹਾ ਸੀਗਾ। ਉਹਨੇ ਦਿਲ ਵਿੱਚ ਕੋਈ ਯਾਦ ਸਾਂਭੀ ਹੋਈ ਸੀਗੀ, ਜਿਹਦੇ ਆਸਰੇ ਉਹ ਕਿਸੇ ਇਸੇ ਇਸਤਰੀ ਨਾਲ ਵੱਲ ਤੱਕਦਾ ਵੀ ਨਹੀਂ ਸੀ ਹੁੰਦਾ ਗਾ ਤੇ ਆਪਣੀ ਵਫਾ ਵਿੱਚ ਮਸਤ ਸਾਥੀਆਂ ਦੇ ਸੁੱਖਾਂ ਲਈ ਰੁੱਝਾ ਚੰਗੀ ਸੁਖਾਲੀ ਦਿਨ ਕੱਟੀ ਕਰ ਰਿਹਾ ਸੀਗਾ। ਪਰ ਇਸ ਨਰਸ ਨੇ ਕੁਝ ਡਾਵਾਂ ਡੋਲ ਕਰ ਦਿੱਤਾ। ਮਨੁੱਖ ਦਿਲ ਕਦੇ ਇੱਕਸਾਰ ਤਕੜਾ ਨਹੀਂ ਰਹਿ ਸਕਦਾ ਗਾ। ਸੁਖਰਾਜ ਦੇ ਦਿਲ ਦੇ ਕਿਲ੍ਹੇ ਵਿੱਚ ਇਸ ਨਰਸ ਨੇ ਕਈ ਛੇਕ ਕਰ ਦਿੱਤੇ ਸੀਗੇ। ਹੱਥ ਘੁੱਟ-ਘੁੱਟ ਕੇ, ਅੱਖਾਂ ਵਿੱਚ ਆਸ ਮੁਸਕਰਾ ਕੇ, ਅਣਦਿਸਦੀਆਂ ਮਰਜ਼ੀਆਂ ਪੂਰੀਆਂ ਕਰ ਕਰ ਕੇ ਇਸ ਨਰਸ ਨੇ 10 ਦਿਨਾਂ ਵਿੱਚ ਹੀ ਸੁਖਰਾਜ ਦੇ ਦਿਲ ਮੰਦਰ ਵਿੱਚ ਕਈ ਵਰ੍ਹੇ ਪੂਜੇ ਬੁੱਤ ਦੀ ਥਾਂ ਹਿਲਾ ਦਿੱਤੀ ਸੀਗੀ। ਸੁਖਰਾਜ ਇਸ ਲਈ ਨਾ ਖੁਸ਼ ਸੀਗਾ, ਉਹ ਵਫਾਦਾਰ ਰਹਿਣਾ ਚਾਹੁੰਦਾ ਸੀਗਾ। ਉਹ ਆਪਣੀ ਪਹਿਲੀ ਪ੍ਰੀਤ ਨੂੰ ਨਿਭਾਉਣਾ ਚਾਹੁੰਦਾ ਸੀਗਾ। ਉਹਨੂੰ ਕਿਸੇ ਹੋਰ ਦੀ ਇੱਛਾ ਨਹੀਂ ਸੀ। ਪਰ ਪਤਾ ਨਹੀਂ ਇਸ ਮਨੁੱਖੀ ਢਾਂਚੇ ਵਿੱਚ ਹੀ ਇੱਕ ਵਸੋਂ ਰਹਿੰਦੀ ਹੈ ਜਿਹੜੀ ਕਿ ਬਹੁਤੀਆਂ ਇੱਕੋ ਆਦਮੀ ਦੋ ਮਰਜ਼ੀਆਂ ਕੀਕਰ ਰੱਖ ਸਕਦਾ ਹੈ। ਸੁਖਰਾਜ ਚਾਹੁੰਦਾ ਹੈ ਕੋਈ ਇਹ ਕਰ ਦੇਵੇ ਕਿ ਇਹ ਨਰਸ ਉਹਨੂੰ ਇਉਂ ਨਾ ਲੱਗੇ ਜੀਕਰ ਉਹ ਲੱਗ ਰਹੀ ਹੈ। ਉਹ ਇਹਦੀ ਵਾਪਸੀ ਦੀਆਂ ਘੜੀਆਂ ਇਉਂ ਨਾ ਉਡੀਕੇ ਜੀਕਰ ਉਹ ਉਡੀਕ ਰਿਹਾ ਹੈ। ਪਰ ਜੇ ਉਹ ਇਹ ਸਭ ਕੁਝ ਆਪ ਹੀ ਕਰ ਰਿਹਾ ਹੈ ਤਾਂ ਛੱਡ ਕਿਉਂ ਨਹੀਂ ਦਿੰਦਾ ਗਾ? ਇਹ ਔਖਾ ਸੌਖਾ ਜਿਹਾ ਸਵਾਲ ਸੀਗਾ। ਇਸ ਸਵਾਲ ਦੇ ਹੱਲ ਉੱਤੇ ਹਜ਼ਾਰਾਂ ਕਿਤਾਬਾਂ ਲਿਖੀਆਂ ਗਈਆਂ ਹਨ। ਇਸ ਅੰਤਰ ਜੱਦੋ-ਜਹਿਦ ਦਾ ਕਿਸੇ ਨੂੰ ਇਲਾਜ ਨਹੀਂ ਮਿਲਿਆ ਗਾ। ਪਰ ਆਂਹਦੇ ਨੇ ਇਹ ਨਰਸ ਇਹੋ ਜਿਹੇ ਇਲਾਜ ਕਰਦੀ ਹੈ, ਫਿੱਟ, ਗਸ਼ਾਂ, ਹਿਸਟੀਰੀਆ ਹਟਾ ਦਿੰਦੀ ਹੈ, ਅੱਥਰੇ ਬੱਚਿਆਂ ਨੂੰ ਠੀਕ ਕਰ ਦਿੰਦੀ ਹੈ। ਆਵੇ ਤਾਂ ਇਸੇ ਨੂੰ ਆਪਣਾ ਦਿਲ ਦੱਸਾਂਗਾ।
ਇਸੇ ਨੂੰ ਆਖਾਂਗਾ ਕਿਸੇ ਤਰ੍ਹਾਂ ਮੇਰੇ ਦਿਲ ਵਿੱਚੋਂ ਬਾਹਰ ਨਿਕਲ ਜਾਏ। ਮੈਂ ਆਪਣੀ ਆਪਣੀ ਦੇ ਛੁੱਟ ਕਿਸੇ ਹੋਰ ਨੂੰ ਇੱਥੇ ਥਾਂ ਨਹੀਂ ਦੇਣਾ ਚਾਹੁੰਦਾ ਗਾ। ਇਹੀ ਖਿਆਲ ਸੁਖਰਾਜ ਸੋਚਦਾ ਸੀਗਾ। ਉਹਦੇ ਸਾਥੀ ਹੈਰਾਨ ਸਨ ਕਿ ਸੁਖਰਾਜ ਅੱਗੇ ਕਦੇ ਵੀ ਇਸ ਤਰ੍ਹਾਂ ਆਪਣੇ ਖਿਆਲਾਂ ਵਿੱਚ ਗਰਕ ਨਹੀਂ ਸੀ ਹੋਇਆਗਾ। ਜਦੋਂ ਕੋਈ ਉਹਦੇ ਕਮਰੇ ਵਿੱਚ ਆਉਂਦਾ ਹੁੰਦਾ ਸੀ ਤਾਂ ਉਹ ਸਭ ਪਾਸਿਓਂ ਖਿਆਲ ਹਟਾ ਕੇ ਆਉਣ ਵਾਲੇ ਵੱਲ ਧਿਆਨ ਦਿੰਦਾ ਸੀਗਾ। ਹੁਣ ਕਈ ਆਦਮੀ ਮਿਲਣ ਆਉਂਦੇ ਸਨ ਜਿਨ੍ਹਾਂ ਦਾ ਉਹਨੂੰ ਚੇਤਾ ਵੀ ਨਹੀਂ ਸੀ ਰਹਿੰਦਾ ਗਾ। ਪ੍ਰਭਾ ਆ ਗਈ। ਸੁਖਰਾਜ ਦੇ ਚਿਹਰੇ ਉੱਤੇ ਹੋਰ ਹੀ ਰੰਗ ਆ ਗਿਆ ਸੀਗਾ। ਸਾਰਿਆਂ ਨੂੰ ਇਹ ਫਰਕ ਦਿਸ ਰਿਹਾ ਸੀਗਾ। ਸ਼ਾਮ ਨੂੰ ਜਦੋਂ ਮਿਲਣ ਵਾਲੇ ਸਭ ਟੁਰ ਜਾਂਦੇ ਸਨ, ਸੁਖਰਾਜ ਪ੍ਰਭਾ ਨੂੰ ਕਹਿੰਦਾ ਹੁੰਦਾ ਸੀ ਕਿ ਉਹ ਉਹਦੇ ਹੱਥ ਘੁੱਟੇ, ਕਿਉਂਕਿ ਉਹਦੇ ਘੁੱਟਣ ਨਾਲ ਉਹਨੂੰ ਬੜਾ ਸੁੱਖ ਮਿਲਦਾ ਹੈ। ਅੱਜ ਜਦੋਂ ਉਹ ਘੁੱਟ ਰਹੀ ਸੀ ਤਾਂ ਉਸ ਪੁੱਛਿਆ, ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਇਸ ਹਸਪਤਾਲ ਦੀ ਨਰਸ ਨਹੀਂ ਗੇ। ਤੁਸੀਂ ਪੰਜਾਬੋਂ ਆਏ ਹੋ ਤੇ ਤੁਹਾਨੂੰ ਮਨੁੱਖ ਹਿਰਦੇ ਦੀ ਵੀ ਕੁਝ ਵਾਕਫੀਅਤ ਹੈ। ਹਾਂ, ਕੁਝ ਹੈ ਤੇ ਸਹੀ, ਪ੍ਰਭਾ ਮੁਸਕਰਾਈ ਸੀ। ਫਿਰ ਦੱਸੋ, ਤੁਹਾਡੇ ਹੱਥ ਘੁੱਟਦਿਆਂ ਮੈਨੂੰ ਸੁੱਖ ਕਿਉਂ ਮਿਲਦਾ ਹੈ? ਸੁਖਰਾਜ ਨੇ ਪੁੱਛਿਆ। ਕਿਉਂਕਿ ਮੈਂ ਆਪਣਾ ਸੁੱਖ ਇਹਨਾਂ ਪੋਟਿਆਂ ਰਾਹੀਂ ਤੁਹਾਨੂੰ ਭੇਜਦੀ ਹਾਂ। ਮੇਰੀਆਂ ਇੱਛਾਵਾਂ ਤੁਹਾਡੇ ਅੰਦਰ ਜਾ ਕੇ ਸੁੱਖ ਪੈਦਾ ਕਰਦੀਆਂ ਹਨ, ਪ੍ਰਭਾ ਨੇ ਉੱਤਰ ਦਿੱਤਾ। ਮੈਂ ਤੁਹਾਨੂੰ ਪਿਆਰ ਕਰਨਾ ਨਹੀਂ ਚਾਹੁੰਦਾ ਗਾ, ਪਰ ਤੁਸੀਂ ਮੈਨੂੰ ਕਿਉਂ ਪਿਆਰੇ ਲੱਗਦੇ ਹੋ? ਸੁਖਰਾਜ ਨੇ ਪੁੱਛਿਆ। ਇਹਦਾ ਉੱਤਰ ਵੀ ਮੈਂ ਦੇ ਸਕਦੀ ਹਾਂ, ਪਰ ਉਸ ਤੋਂ ਪਹਿਲਾਂ ਮੈਨੂੰ ਤੁਹਾਡੇ ਮਨ ਦੀ ਹਿਸਟਰੀ ਸੁਣਨੀ ਪਵੇਗੀ, ਪ੍ਰਭਾ ਨੇ ਆਖਿਆ। ਜੇ ਮੇਰਾ ਇਲਾਜ ਕਰ ਸਕੋ, ਮੈਨੂੰ ਇਸ ਅੰਤਰ ਖਿੱਚੋਤਾਣ ਤੋਂ ਛੁਟਕਾਰਾ ਦੇ ਸਕੋ ਤਾਂ ਮੈਂ ਇਹ ਹਿਸਟਰੀ ਵੀ ਸੁਣਾ ਸਕਦਾ ਹਾਂ। ਪਰ ਤੁਸੀਂ ਡਾਕਟਰ ਹੋ, ਮੇਰੀ ਹਿਸਟਰੀ ਭੇਤਾਂ ਭਰੀ ਹੈ। ਮੇਰੇ ਭੇਦ ਮੇਰੀ ਜ਼ਿੰਦਗੀ ਹਨ। ਤੁਹਾਨੂੰ ਆਪਣੇ ਅੰਦਰ ਹੀ ਰੱਖਣ ਦਾ ਇਕਰਾਰ ਕਰਨਾ ਪਵੇਗਾ। ਇਹ ਇਕਰਾਰ ਰੋਗੀ ਤੇ ਡਾਕਟਰ ਦੀ ਮੰਨੀ ਹੋਈ ਸ਼ਰਤ ਹੈ। ਉਚੇਚ ਦੀ ਲੋੜ ਨਹੀਂ ਗੀ। ਜੇ ਭਰੋਸਾ ਕਰ ਸਕਦੇ ਹੋ ਤਾਂ ਮੈਂ ਸੁਣਨ ਲਈ ਹਾਜ਼ਰ ਹਾਂ। ਪ੍ਰਭਾ ਨੇ ਸੁਖਰਾਜ ਦੇ ਦੋਵੇਂ ਹੱਥ ਇਕੱਠੇ ਕਰਕੇ ਆਪਣੇ ਹੱਥਾਂ ਵਿੱਚ ਜੋੜ ਲਏ ਸੀਗੇ। ਇਹ ਹੱਥ ਜੋੜਨੀ ਮਾਨੋ ਬਿਜਲੀ ਦੇ ਪੋਲਾਂ ਦੀ ਜੁੜਨੀ ਸੀਗੀ। ਸੁਖਰਾਜ ਦੀ ਆਤਮਾ ਲਿਸ਼ਕ ਪਈ। ਪ੍ਰਭਾ ਦੇ ਮੁੱਖ ਉੱਤੇ ਵੀ ਰੋਸ਼ਨੀ ਸੀਗੀ। ਉਹ ਮਿੱਠੀ ਨਰਸੀ ਆਖੋ ਤੇ ਇਹ ਹੱਥ ਮੈਂ ਬੁੱਲ੍ਹਾਂ ਨਾਲ ਲਾ ਲਵਾਂ? ਸੁਖਰਾਜ ਨੇ ਪੁੱਛਿਆ ਸੀਗਾ। ਜੇਕਰ ਚਾਹੋ, ਪਰ ਇਹੋ ਜਿਹੀ ਹਰੇਕ ਹਰਕਤ ਤੁਹਾਡੇ ਇਲਾਜ ਨੂੰ ਕਠਿਨ ਬਣਾ ਦੇਵੇਗੀ। ਤੁਸੀਂ ਚਾਹੁੰਦੇ ਹੋ ਤੁਸੀਂ ਮੈਨੂੰ ਪਿਆਰ ਨਾ ਕਰ ਸਕੋ, ਮੇਰੀ ਸਹਾਇਤਾ ਮੰਗਦੇ ਹੋ, ਪਰ ਮੈਨੂੰ ਇੱਕ ਵਾਰ ਇਹ ਹੱਥ ਚੁੰਮ ਲੈਣ ਦਿਓ, ਸੁਖਰਾਜ ਨੇ ਬੁੱਲ੍ਹਾਂ ਉੱਤੇ ਜੋੜ ਕੇ ਆਖਿਆ ਸੀਗਾ। ਜਿੱਥੇ ਤੁਸੀਂ ਸਾਰੇ ਆਪਣੇ ਆਪ ਨੂੰ ਮੇਰੇ ਅੰਦਰੋਂ ਕੱਢੋਗੇ, ਉੱਥੇ ਹੀ ਇਹ ਮਾਸੂਮ ਜਿਹੇ ਹੱਥ ਵੀ ਮੇਰੇ ਬੁੱਲ੍ਹਾਂ ਨਾਲੋਂ ਧਰੂ ਲੈਣੇ। ਸੁਖਰਾਜ ਤੇ ਪ੍ਰਭਾ ਦੋਵੇਂ ਹੱਸ ਪਏ ਸੀ ਤੇ ਫਿਰ ਪ੍ਰਭਾ ਨੇ ਰੋਗੀ ਨੂੰ ਆਪਣੇ ਮਨ ਦੀ ਹਿਸਟਰੀ ਸੁਣਾਉਣ ਲਈ ਆਖਿਆ ਤਾਂ ਕਿ ਇਲਾਜ ਛੇਤੀ ਕੀਤਾ ਜਾ ਸਕੇ। ਨਰਸੀ, ਮੇਰਾ ਮਨ ਬਿਲਕੁਲ ਅਡੋਲ ਰਿਹਾ ਹੈ। ਸਿਰਫ ਇੱਕ ਵਾਰੀ ਅੱਗੇ ਇਹ ਡੋਲਿਆ ਸੀਗਾ ਜਦੋਂ ਮੈਂ ਇੱਕ ਚੰਗੀ ਇਸਤਰੀ ਦਾ ਗਵਾਚਿਆ ਸੁਭਾਅ ਲੱਭ ਕੇ ਦਿੱਤਾ ਸੀਗਾ। ਮੈਂ ਉਹਦੇ ਵੱਲ ਚੰਗੀ ਤਰ੍ਹਾਂ ਦੇਖਿਆ ਨਹੀਂ ਸੀਗਾ, ਕਿਉਂਕਿ ਮੈਂ ਘੱਟ ਹੀ ਇਸਤਰੀਆਂ ਵੱਲ ਦੇਖਦਾ ਹਾਂ। ਮੇਰੇ ਅੰਦਰ ਇੱਕ ਇਸਤਰੀ ਹੈ। ਮੇਰਾ ਮਨ ਉਸ ਇਸਤਰੀ ਨੇ ਪੂਰੀ ਤਰ੍ਹਾਂ ਮੱਲਿਆ ਹੋਇਆ ਸੀਗਾ, ਪਰ ਤੁਸੀਂ ਵਿੱਚ ਆ ਗਏ ਹੋ, ਮੇਰਾ ਸਾਰਾ ਟਿਕਾਣਾ ਹਿੱਲ ਗਿਆ ਹੈ। ਐਤਕੀ ਸੁਖਰਾਜ ਨੇ ਅੱਗੇ ਵਾਂਗ ਚੌਹਾਂ ਹੱਥਾਂ ਨੂੰ ਇਕੱਠਾ ਕਰ ਲਿਆ ਸੀਗਾ।
ਤੁਸੀਂ ਜਿੱਡੀ ਛੇਤੀ ਆਪਣਾ ਹਾਲ ਦੱਸੋਗੇ, ਓਡੀ ਛੇਤੀ ਹੀ ਮੈਂ ਤੁਹਾਡਾ ਇਲਾਜ ਕਰ ਦਿਆਂਗੀ। ਪ੍ਰਭਾ ਨੇ ਸੁਖਰਾਜ ਦੇ ਹੱਥ ਛੱਡ ਕੇ ਆਖਿਆ। ਕੀ ਇਲਾਜ ਕਰੋਗੇ? ਤੁਹਾਡੇ ਦਿਲ ਵਿੱਚੋਂ ਇਸ ਨਰਸੀ ਨੂੰ ਕੱਢ ਦਿਆਂਗੀ। ਨਾ ਨਾ, ਸੱਚੀ ਮੁੱਚੀ ਉਸੇ ਤਰ੍ਹਾਂ ਨਾ ਕਰ ਦੇਣਾ ਜ਼ਿਕਰ ਮੈਂ ਆਖਦਾ ਹਾਂ। ਸੁਖਰਾਜ ਨੇ ਫੇਰ ਹੱਥ ਫੜ ਲਏ ਸੀਗੇ। ਮੇਰਾ ਖਿਆਲ ਹੈ ਇਹੀ ਤੁਹਾਡੀ ਮੰਗ ਸੀਗੀ। ਤੁਸੀਂ ਸਮਝੇ ਨਹੀਂ, ਮੇਰੀ ਮੰਗ ਸੀਗੀ ਮੇਰੀ ਇਹ ਖੁਤਖੁਤੀ ਕਿਸੇ ਤਰ੍ਹਾਂ ਹਟਾ ਦਿਓ। ਤੁਸੀਂ ਕੁਝ ਫਿਰ ਗਏ ਆਂ, ਪਰ ਸੁੱਖ। ਤੁਸੀਂ ਆਪਣੀ ਹਿਸਟਰੀ ਛੇਤੀ ਸੁਣਾਓ। ਮੈਂ ਵਿਸਥਾਰ ਨਾਲ ਨਹੀਂ ਸੁਣਾ ਸਕਦਾ ਗਾ, ਦਰਦਾਂ ਭਰੀ ਹੈ ਤੇ ਮੈਂ ਔਖਾ ਹੋ ਜਾਵਾਂਗਾ ਤੇ ਨਾਲੇ ਮੈਂ ਅੱਗੇ ਕਦੇ ਇਹ ਕਹਾਣੀ ਪੂਰੀ ਕਦੀ ਨਹੀਂ ਗੀ। ਸੁਣੋ ਨਰਸੀ ਜੀ, ਮੈਂ ਫਾਂਸੀ ਦਾ ਮਾਲ ਹਾਂ, ਛੁਪਿਆ ਫਿਰਦਾ ਹਾਂ, ਸਰਕਾਰੀ ਰਜਿਸਟਰਾਂ ਵਿੱਚ ਮੁਰਦਾ ਹਾਂ, ਪਰ ਜਿਸ ਮਰਨਾ ਸੀਗਾ ਉਹ ਮੋਇਆ ਨਹੀਂ ਗਾ, ਜਿਸ ਜਿਉਣਾ ਸੀਗਾ ਉਹ ਮਰ ਗਈ ਹੈ। ਮੁਜ਼ੱਫਰਪੁਰ ਜੇਲ੍ਹ ਵਿੱਚ ਕੈਦ ਸਾਂ, ਭੁਚਾਲ ਆਇਆ, ਸਭ ਕੈਦੀ ਦੱਬ ਘੱਤੇ, ਕਈ ਨਿਕਲ ਗਏ, ਹੋਰਨਾਂ ਕਈਆਂ ਨੂੰ ਕੱਢਿਆ। ਮਿਲਾਪ ਦਾ ਲਾਚਾਰ ਉੱਥੋਂ ਨੱਸਾ ਲਿਆਇਆ ਸੀਗਾ। ਅਸਾਂ ਆਪਣੇ ਨੰਬਰ ਮੁਰਦਿਆਂ ਦੇ ਗਲ 'ਚ ਪਾ ਦਿੱਤੇ ਤੇ ਉਹਨਾਂ ਦੇ ਲਾਹ ਕੇ ਨਾਲ ਲੈ ਆਏ ਸਾਂ। ਉੱਥੋਂ ਨੱਸ ਕੇ ਮੈਂ ਇੱਥੇ ਕੁਲੀ ਆ ਭਰਤੀ ਹੋਇਆ। ਕੁਝ ਮਹੀਨਿਆਂ ਬਾਅਦ ਮੈਂ ਮੁਜ਼ੱਫਰਪੁਰ ਗਿਆ ਉਸ ਪ੍ਰਭਾ ਨੂੰ ਦੇਖਣ ਲਈ, ਜਿਸ ਮੇਰੀ ਇੱਕ ਰਾਤ ਨੂੰ ਸੁਖਾਲਿਆਂ ਕਰਨ ਲਈ ਆਪਣੀ ਜਗਮਗਾਉਂਦੀ ਜ਼ਿੰਦਗੀ ਰਾਤ ਬਣਾ ਲਈ ਸੀਗੀ। ਉਸ ਜਾਣ ਬੁੱਝ ਕੇ ਮੌਤ ਦੇ ਗਰਾਸ ਨਾਲ ਵਿਆਹ ਵਰਤ ਲੈ ਲਿਆ ਸੀਗਾ, ਪਰ ਪਤਾ ਲੱਗਾ ਕਿ ਉਹ ਦਰਿਆ ਵਿੱਚ ਡੁੱਬ ਗਈ ਹੈ। ਮੈਂ ਉਸੇ ਦਰਿਆ ਵਿੱਚ ਡੁੱਬਣਾ ਚਾਹਿਆ, ਪਰ ਇੱਥੇ ਇਹਨਾਂ ਸਾਦਾ ਦਿਲ ਕੁਲੀਆਂ ਦਾ ਇੱਕ ਯੂਨੀਅਨ ਮੈਂ ਬਣ ਗਿਆ ਸਾਂ ਤੇ ਇਹਨਾਂ ਨੂੰ ਕਈ ਆਸਾਂ ਬਣਵਾ ਗਿਆ ਸਾਂ। ਇਹਨਾਂ ਲਈ ਮੁੜ ਆਇਆ ਹਾਂ। ਮੈਂ ਪ੍ਰਭਾ ਦਾ ਵਫ਼ਾਦਾਰ ਰਿਹਾ ਹਾਂ। ਉਹਦੇ ਛੁੱਟ ਕੋਈ ਮੇਰੇ ਦਿਲ ਤੱਕ ਨਹੀਂ ਜਾ ਸਕਿਆ। ਛੁੱਟ ਉਹਦੇ ਜ਼ਿੱਦਾਂ ਅਸਬਾਬ ਗੁਆਚਾ ਸੀਗਾ ਤੇ ਜਿਹੜੀ ਇਸ ਵੇਲੇ ਮੇਰੇ ਸਾਹਮਣੇ ਬੈਠੀ ਹੈ। ਹੁਣ ਕਰਾਓ ਮੇਰੀ ਖਲਾਸੀ। ਤੇ ਸੁਖਰਾਜ ਨੇ ਅੱਖ ਚੁੱਕ ਕੇ ਬੁੱਤ ਬਣੀ ਪ੍ਰਭਾ ਨੂੰ ਤੱਕਿਆ ਸੀਗਾ। ਤੁਸੀਂ ਤਾਂ ਸ਼ਾਇਦ ਮੇਰੀ ਕਹਾਣੀ ਸੁਣੀ ਹੀ ਨਹੀਂ। ਸੁਖਰਾਜ ਨੇ ਪ੍ਰਭਾ ਦੇ ਹੱਥ ਫੇਰ ਫੜ ਲਏ। ਨਹੀਂ, ਚੰਗੀ ਤਰ੍ਹਾਂ ਸੁਣੀ ਹੈ, ਪਰ ਮੈਂ ਇਲਾਜ ਸੋਚ ਰਹੀ ਸਾਂ। ਪ੍ਰਭਾ ਨੇ ਆਖਿਆ, ਜ਼ਿਕਰ ਕੋਈ ਆਪਣਾ ਇਰਾਦਾ ਇੱਕਦਮ ਪੱਕਾ ਕਰ ਲੈਂਦਾ ਹੈ। ਛੇਤੀ ਸੋਚੋ ਨਰਸੀ ਜੀ, ਛੇਤੀ ਸੋਚੋ। ਪ੍ਰਭਾ ਉੱਠੀ, ਆਪਣੇ ਬੈਗ ਵਿੱਚੋਂ ਰੇਲਵੇ ਟਾਈਮ ਟੇਬਲ ਕੱਢਿਆ ਤੇ ਦੇਖ ਕੇ ਆਖਣ ਲੱਗੀ, ਮੈਂ ਸੋਚ ਲਿਆ ਹੈ, ਮੈਨੂੰ ਇੱਕ ਦਿਨ ਤੇ 2 ਰਾਤਾਂ ਦੀ ਛੁੱਟੀ ਦਿਓ। ਗੱਡੀ ਦਾ ਵੇਲਾ ਹੈ ਹੀ, ਮੈਂ ਪਰਸੋਂ ਸਵੇਰੇ ਆਪ ਦੇ ਕੋਲ ਪਹੁੰਚ ਜਾਵਾਂਗੀ ਤੇ ਯਕੀਨ ਦਿਵਾਉਂਦੀ ਹਾਂ ਤੁਹਾਨੂੰ ਆਉਂਦਿਆਂ ਸਾਰ ਨਵਾਂ ਨਕੋਰ ਨਰੋਇਆ ਹੀ ਕਰ ਦਿਆਂਗੀ। ਪ੍ਰਭਾ ਨੇ ਬੈਗ ਸੰਭਾਲ ਕੇ ਆਖਿਆ ਸੀਗਾ। ਤੁਸੀਂ ਮੈਨੂੰ ਟਾਲਦੇ ਹੋ ਜਾਂ ਠੀਕ ਨਵਾਂ ਨਰੋਇਆ ਕਰ ਦਿਓਗੇ? ਮੈਂ ਠੀਕ ਕਰ ਦਿਆਂਗੀ, ਸਿਰਫ ਇੱਕ ਦਿਨ 2 ਰਾਤਾਂ ਦੀ ਮੁਹਲਤ ਮੰਗਦੀ ਹਾਂ। ਕੀ ਇਲਾਜ ਕਰਕੇ ਨਹੀਂ ਜਾ ਸਕਦੇਗੇ? ਇਲਾਜ ਮੁਕੰਮਲ ਨਹੀਂ ਹੋਵੇਗਾ, ਵਕਤ ਥੋੜ੍ਹਾ ਹੈ, ਮੈਨੂੰ ਜਾਣ ਦਿਓ। ਤੇ ਨਾ ਨੁੱਕਰ ਕਰਦੇ ਸੁਖਰਾਜ ਦੇ ਹੱਥ ਬਦੋ-ਬਦੀ ਘੁੱਟ ਕੇ ਸ਼ੁਭ ਇਸ਼ਾਵਾਂ ਨਾਲ ਮੁਸਕਰਾ ਕੇ ਪ੍ਰਭਾ ਚਲੀ ਗਈ ਸੀ। ਸੁਖਰਾਜ ਨੂੰ ਇਹ ਭਰੋਸਾ ਤੇ ਸੀਗਾ ਕਿ ਨਰਸੀ ਟਾਲਣ ਵਾਲੀ ਆਤਮਾ ਨਹੀਂ ਗੀ। ਉਹ ਆਪਣੇ ਰੋਗੀ ਨੂੰ ਅਧਵਾਟੇ ਸੁੱਟ ਨਹੀਂ ਸਕਦੀ ਗੀ, ਨਾ ਉਹ ਇਸ ਗਿਲੇ ਗੁੱਸੇ ਹੋ ਸਕਦੀ ਹੈ ਕਿ ਉਹਨੂੰ ਉਹ ਦਿਲ ਵਿੱਚ ਰੱਖਣਾ ਨਹੀਂ ਸੀ ਚਾਹੁੰਦਾ ਗਾ, ਕਿਉਂਕਿ ਉਹ ਵੇਖਦੀ ਹੈ ਤੇ ਹੈ ਹੀ ਕਿ ਸੁਖਰਾਜ ਦੇ ਰੋਮ ਰੋਮ ਵਿੱਚ ਉਹ ਸਮਾਉਂਦੀ ਜਾ ਰਹੀ ਹੈ।
ਨਹੀਂ ਨਹੀਂ, ਮੇਰੀ ਨਰਸੀ ਜ਼ਰੂਰ ਆਵੇਗੀ, ਮੈਨੂੰ ਨਵਾਂ ਨਰੋਇਆ ਕਰੇਗੀ। ਇਹੀ ਖ਼ਿਆਲ ਕਰਦਾ ਹੋਇਆ ਸੁਖਰਾਜ ਸੌਂ ਗਿਆ। ਉਹਨੂੰ ਬੜੇ ਮਿੱਠੇ-ਮਿੱਠੇ ਸੁਪਨੇ ਆਏ ਸੀ। ਦੂਜਾ ਪਲਕ ਇਹਨਾਂ ਸੁਪਨਿਆਂ ਦੇ ਸਵਾਦ ਵਿੱਚ ਗੁਜ਼ਰ ਗਿਆ ਤੇ ਦੂਜੀ ਰਾਤ ਹੋਰ ਸੁਪਨਿਆਂ ਦਾ ਸਦਕਾ ਸਵੇਰੇ ਸੌਣ ਦੀ ਤਿਆਰੀ ਕਰ ਲਈ ਸੀਗੀ। ਚੜ੍ਹਦੀ ਸਵੇਰ ਸੁਖਰਾਜ ਨੇ ਮੂੰਹ ਹੱਥ ਧੋਤਾ, ਕੱਪੜੇ ਵਟਾਏ ਤੇ ਲੰਮਿਆਂ ਪੈ ਕੇ ਦਰਵਾਜ਼ੇ ਵੱਲ ਨਜ਼ਰ ਕੱਢ ਦਿੱਤੀ। ਘੜੀ ਹੱਥ ਵਿੱਚ ਸੀਗੀ, ਗੱਡੀ ਆ ਗਈ ਹੋਵੇਗੀ, ਅੱਧਾ ਘੰਟਾ ਉੱਪਰ ਹੋ ਗਿਆ। ਤਾਂਹੀਏਂ ਦੇਖਦਾ ਹੈ ਬੂਹਾ ਖੁੱਲ੍ਹਿਆ। ਪ੍ਰਭਾ ਦੇ ਨਾਲ ਇੱਕ ਬੱਚਾ ਸੀਗਾ, ਜਿਹੜਾ ਓਪਰੀ ਥਾਂ ਦੇਖ ਕੇ ਸਹਿਮ ਰਿਹਾ ਸੀ। ਪ੍ਰਭਾ ਨੇ ਕੁੱਛੜ ਚੁੱਕ ਲਿਆ। ਪ੍ਰਭਾ ਸੁਖਰਾਜ ਦੇ ਕੋਲ ਕੁਰਸੀ 'ਤੇ ਬੈਠੀ। ਦੋਹਾਂ ਦੀਆਂ ਅੱਖਾਂ ਨੇ ਸੁਆਗਤ ਕਰ ਲਈ ਸੀਗੀ। "ਇਹ ਬੱਚਾ ਤੁਹਾਡਾ ਹੈ?" ਸੁਖਰਾਜ ਨੇ ਬੱਚੇ ਦਾ ਹੱਥ ਫੜ ਕੇ ਆਖਿਆ ਸੀ। "ਹਾਂ ਜੀ, ਏਸੇ ਨੂੰ ਲੈਣ ਗਈ ਸਾਂ। ਇਹੀ ਤੁਹਾਡੇ ਇਲਾਜ ਨੂੰ ਮੁਕੰਮਲ ਕਰ ਸਕਦਾ ਸੀ।" ਪ੍ਰਭਾ ਨੇ ਆਖਿਆ। "ਉਹ ਕੀਕਰ?" "ਇਲਾਜ ਮੇਰਾ ਇਹ ਕੀ ਕਰੇਗਾ? ਹੁਣ ਤੁਸੀਂ ਦੋ ਹੋ ਗਏ ਓ। ਇਹਨਾਂ ਦੋਹਾਂ ਨੂੰ ਕੀਕਰ ਦਿਲ 'ਚੋਂ ਕੱਢਾਂਗੇ? ਇਹ ਵੀ ਕੋਈ ਮੋਹਣ ਜਾਪਦਾ ਹੈ, ਕਲੇਜੇ ਧੂਹ ਪਾਉਂਦਾ ਹੈ। ਇਹਨੂੰ ਆਖੋ ਤਾਂ ਕਲੇਜੇ ਨਾਲ ਲਾ ਲਵਾਂ। ਚਿੱਤਰੰਜਨ ਜੀ, ਜਾਓ ਬਾਬੂ ਜੀ ਦੀ ਗੋਦ ਵਿੱਚ।" ਪ੍ਰਭਾ ਨੇ ਬੱਚੇ ਨੂੰ ਕਿਹਾ, ਜਿਹੜਾ ਬਾਲ ਅੱਖਾਂ ਨਾਲ ਸੁਖਰਾਜ ਨੂੰ ਪਛਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਚਿੱਤਰੰਜਨ ਦਾ ਨਾਂ ਸੁਣ ਕੇ ਸੁਖਰਾਜ ਦੇ ਅਗਾਂਹ ਵਧੇ ਹੱਥ ਪਿਛਾਂਹ ਹਟ ਗਏ ਸੀਗੇ। "ਇਹਦਾ ਕੀ ਨਾਂ ਤੁਸਾਂ ਲਿਆ?" ਉਸ ਹੈਰਾਨ ਹੋ ਕੇ ਪੁੱਛਿਆ। "ਚਿੱਤਰੰਜਨ।" "ਇਹ ਤੇ ਮੇਰਾ ਨਾਮ ਹੈ, ਇਹਦਾ ਵੀ ਇਹੋ ਹੈ। ਇਹਦੀ ਕਿੰਨੀ ਉਮਰ ਹੈ?" 3.25 ਸਾਲ। ਜਦੋਂ ਮੈਂ ਪ੍ਰਭਾ ਨੂੰ ਅੰਤਲੀ ਵਾਰ ਮਿਲਿਆ ਸਾਂ, ਉਸ ਦਿਨ ਨੂੰ ਅੱਜ ਪੂਰੇ 4 ਸਾਲ ਹੋ ਗਏ ਹਨ। ਇਹੀ ਸਿਆਲੇ ਦੇ ਦਿਨ ਸਨ। ਸੁਖਰਾਜ ਕਦੇ ਮਾਂ ਵੱਲ ਤੱਕਦਾ ਸੀ ਤੇ ਕਦੇ ਪੁੱਤਰ ਵੱਲ। "ਨਰਸੀ ਜੀ, ਮੇਰੀ ਪ੍ਰਭਾ ਦਾ ਮੂੰਹ ਤੁਹਾਡੇ ਵਰਗਾ ਹੀ ਸੀਗਾ। ਸਿਰਫ਼ ਉਹਦੇ ਮੱਥੇ ਉੱਤੇ ਕੋਈ ਦਾਗ਼ ਨਹੀਂ ਸੀਗਾ। ਉਹਦਾ ਬੋਲ ਵੀ ਤੁਹਾਡੇ ਵਰਗਾ ਦਿਲ ਧਸਣਾ ਸੀਗਾ। ਇਹ ਮੇਰਾ ਕਸੂਰ ਨਹੀਂ ਜੇ, ਇਹ ਮੇਰੀ ਬੇਵਫ਼ਾਈ ਨਹੀਂ ਜੇ, ਜੇ ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਕੀ ਜਾਣਾਂ ਉਹਦੇ ਭੁਲੇਖੇ ਹੀ ਇਹ ਦਿਲ ਤੁਹਾਡੇ ਨਾਲ ਪਿਆ ਜੁੜਦਾ ਹੈ। ਕੁਝ ਕਰੋ, ਛੇਤੀ ਕਰੋ, ਮੇਰੇ ਦਿਲ ਦੀਆਂ ਤੰਦਾਂ ਕੱਸ ਘੱਤੀਆਂ ਹਨ, ਕੋਈ ਟੁੱਟ ਨਾ ਜਾਵੇ।" ਤੇ ਉਸ ਨੇ ਚਿੱਤਰੰਜਨ ਨੂੰ ਬਾਹਾਂ ਵਿੱਚ ਘੁੱਟ ਲਿਆ। ਚਿੱਤਰੰਜਨ ਰੋ ਪਿਆ। "ਤੁਸਾਂ ਜਾਪਦਾ ਏ ਬਹੁਤਾ ਘੁੱਟ ਦਿੱਤਾ ਏ।" ਪ੍ਰਭਾ ਨੇ ਆਪਣੇ ਗਲ ਲਾ ਕੇ ਬੱਚੇ ਨੂੰ ਚੁੱਪ ਕਰਾਇਆ। "ਭੁੱਖੇ ਦਿਲ ਵਿੱਚ ਸਬਰ ਮੁੱਕ ਗਿਆ ਜਾਪਦਾ ਹੈ। ਮੈਂ ਭੁੱਲ ਗਿਆ, ਮੈਨੂੰ ਖਿਮਾ ਕਰਨਾ। ਪਰ ਮੈਂ ਇਸ ਦਿਲ ਦੀਆਂ ਭੁੱਖਾਂ ਦੂਰ ਕਰ ਸਕਦੀ ਹਾਂ।" ਤੇ ਪ੍ਰਭਾ ਨੇ ਆਪਣੇ ਬੈਗ ਵਿੱਚੋਂ ਇੱਕ ਫੋਟੋ ਕੱਢੀ। ਇਹ ਇੱਕ ਕਾਲਜ ਦੇ ਗਰੁੱਪ ਦੀ ਫੋਟੋ ਸੀ। ਸੁਖਰਾਜ ਨੇ ਉਹਦੇ ਵਿੱਚੋਂ ਆਪਣੀ ਤੇ ਪ੍ਰਭਾ ਦੀ ਫੋਟੋ ਪਛਾਣ ਲਈ ਤੇ ਆਪਣੀ ਨਰਸੀ ਨੂੰ ਘੁੱਟ ਗਲ ਨਾਲ ਲਾ ਲਿਆ।